ਦੋਸਤੋ, ਬਹੁਤ ਵੱਡੇ ਢਾਂਚੇ ਦੀ ਨੀਲੀ ਰਾਵੀ ਮੱਝ ਵਿਕਾਊ ਆ। ਤੀਜਾ ਸੂਆ ਸੂਣਾ ਇਹਨੇ, 5-4 ਦਿਨ ਬਾਕੀ ਆ। 20 ਲੀਟਰ ਦੀ ਉਮੀਦ ਆ ਇਹਦੇ ਤੋਂ। ਪਹਿਲੇ ਸੂਏ 14-15 ਦਿੱਤਾ, ਫਿਰ 17-18 ਦਿੱਤਾ, ਤੇ ਬਾਕੀ ਤੁਸੀਂ ਆਪਦੀ ਸਮਝ ਵਰਤ ਸਕਦੇ ਹੋ। ਚੰਗਾ ਕੱਦ ਕਾਠ ਆ, ਚੰਗੀ ਸੰਭੀ ਪਲੀ ਆ, ਪੂਰੀ ਫੁੱਲ ਨਰੋਈ ਮੱਝ ਆ ਗਈ। ਹੱਡਾਂ ਪੈਰਾਂ ਦੀ ਮਜ਼ਬੂਤ ਹੈ, ਅਡਰ ਦੀ ਕੁਆਲਿਟੀ ਬਹੁਤ ਜ਼ਬਰਦਸਤ ਹੈ। ਅਡਰ ਮੂਹਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਸੂਹ ਤੋਂ ਹੀ ਅਡਰ ਲੱਗਿਆ ਹੋਇਆ। ਬਾਕੀ ਹਜੇ ਕੱਚੀ ਹੈ, ਮੌਕੇ ਤੇ ਬਹੁਤ ਟੌਪ ਦਾ ਅਡਰ ਤਿਆਰ ਕਰਨਾ ਇਹਨੇ। ਥਣਾਂ ਦਾ ਸਾਈਜ਼ ਬਹੁਤ ਸੋਹਣਾ, ਥਣਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵਿੱਥੀ ਕਿੰਨੀ ਹੈ, ਲੇਵੇ ਤੇ ਨਾੜਾਂ ਬਹੁਤ ਹੈ। ਹਰ ਪੱਖ ਤੋਂ ਚੰਗੀ ਸੋਹਣੀ ਸਾਫ ਸੁਥਰੀ ਮੱਝ ਹੈਗੀ। ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। 2,70,000 ਇਹਦਾ ਮੁੱਲ ਹੈ। ਪਿੰਡ ਕਾਂਗੜ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਨੰਬਰ ਚੱਲੀ ਜਾਂਦਾ। ਧੰਨਵਾਦ।